ਵੀਰ ਬਾਦਲ ਦੀ ਤਨਖਾਹੀਆ ਕਰਾਰ ਤਾ, ਉਹਦੇ ਬਾਰੇ ਥੋੜਾ ਦੱਸ ਦਿਓ।
ਉਹ ਛੱਡੋ ਜੀ, ਉਹਦੀ ਗੱਲ, ਤਨਖਾਹੀਏ ਦੀ ਗੱਲ ਨਹੀਂ ਕਰਦੇ।
ਤਨਖਾਹੀਏ ਦੀ ਗੱਲ ਨਹੀਂ ਕਰਦੇ।
ਅੱਜ ਅਸੀਂ ਆਏ ਸੀ ਖਾਲੜਾ ਸਾਹਿਬ ਦੀ ਬਰਸੀ ਤੇ, ਉਹਨਾਂ ਨੂੰ ਯਾਦ ਕੀਤਾ। ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਦੇ ਉਹ ਵਾਰਸ ਬਣੇ ਸੀ। ਜਿਹੜੀ ਇਹਨਾਂ ਦੀ ਮੂਵੀ ਆ ਰਹੀ ਸੀ ਖਾਲੜਾ ਸਾਹਿਬ ਦੀ, ਉਸ ਤੇ ਤਾਂ ਜੀ ਬਹੁਤ ਉਹਨਾਂ ਨੇ ਸੀਨ ਕੱਟ ਤੇ, ਜਿਹੜੇ ਮੇਨ ਸੀਨ ਸੀ ਸਾਰੇ ਕੱਟ ਤੇ। ਆਹ ਕੰਗਣਾ ਵਾਲੀ ਫਿਲਮ ਤੇ ਇਹਨਾਂ ਨੇ ਬਸ ਆਹ ਥੋੜੀ ਵੋਟਾਂ ਕਰਕੇ ਰੋਕਤੀ ਆ ਵੀ ਗਲਤ ਪ੍ਰਭਾਵ ਜਾਊਗਾ ਹਰਿਆਣੇ 'ਚ। ਆ ਜਦੋਂ ਇਲੈਕਸ਼ਨ ਹੋ ਜਾਣਗੇ ਉਸ ਤੋਂ ਬਾਅਦ ਰਿਲੀਜ਼ ਕਰਾ ਦੇਣਗੇ।
ਪਹਿਲਾਂ ਤਾਂ ਇਹ ਵੀ ਖਬਰਾਂ ਚੱਲੀਆਂ ਵੀ ਇਹ ਸੰਸਥਾ ਵਾਲਿਆਂ ਨੇ ਜਾ ਕੇ ਫਿਲਮ ਦੀ ਸ਼ੂਟਿੰਗ ਜਿਹੜੀ ਰੋਕ ਦਿੱਤੀ ਗਈ ਸੀ, ਪਰ ਬਾਅਦ ਵਿੱਚ ਪਤਾ ਲੱਗਾ ਵੀ ਨਹੀਂ, ਸੈਂਸਰ ਬੋਰਡ ਨੇ ਉਹਨੂੰ ਮਾਨਤਾ ਹੀ ਨਹੀਂ ਦਿੱਤੀ। ਕੀ ਲੱਗਦਾ ਵੀ ਅਹ, ਦੋ ਪਾਸੇ ਦੀ ਗੱਲ ਜੀ ਨਹੀਂ ਹੋ ਗਈ?
ਦੇਖੋ ਜੀ, ਹੁਣ ਇਹਨਾਂ ਨਾਲ ਸਰਕਾਰਾਂ ਦਾ ਕੁਝ ਨਹੀਂ ਕਹਿ ਸਕਦੇ ਜੀ।
ਭਾਈ ਜਸਵੰਤ ਸਿੰਘ ਖਾਲੜਾ ਦੇ ਇੱਥੇ ਪਹੁੰਚੇ ਮੌਕੇ।
ਅੱਜ ਅਸੀਂ ਸ਼ਹੀਦ ਖਾਲੜਾ ਜੀ ਦੇ ਸ਼ਹੀਦੀ ਦਿਹਾੜੇ ਤੇ ਉਰੇ ਆਏ ਸੀ, ਬਸ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਸੀ। ਉਹਨਾਂ ਦੀ ਜਿਹੜੀ ਕੁਰਬਾਨੀ ਹੈ, ਬਹੁਤ ਵੱਡੀ ਕੁਰਬਾਨੀ ਹੈ ਖਾਲੜਾ ਸਾਹਿਬ ਦੀ, ਤੇ ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਦੇ ਉਹ ਵਾਰਸ ਬਣੇ ਸੀ। ਤੇ ਜਦ ਉਹ ਸਰਕਾਰ ਨੇ ਬਹੁਤ ਚਾਹਿਆ ਬਈ ਉਹ ਚੁੱਪ ਕਰਨ ਜਾਂ ਸਾਡੇ ਨਾਲ ਰਲ ਜਾਣ, ਪਰ ਨਹੀਂ, ਉਹ ਕਿਸੇ ਲਾਲਚ 'ਚ ਨਹੀਂ ਆਏ। ਉਹਨਾਂ ਦਾ ਬਹੁਤ ਉੱਚਾ ਸੁੱਚਾ ਜੀਵਨ, ਜਿਨ੍ਹਾਂ ਦੇ ਮਨ 'ਚੋਂ ਮੌਤ ਦਾ ਭੈ ਨਿਕਲ ਚੁੱਕਾ ਸੀ। ਉਹਨਾਂ ਨੂੰ ਪਤਾ ਸੀ, ਉਹਨਾਂ ਨੂੰ ਪਤਾ ਸੀ ਤਕਰੀਬਨ ਤਿੰਨ ਚਾਰ ਸਾਲ ਤੋਂ ਉਹਨਾਂ ਨੂੰ ਜੱਜ ਹੋ ਗਿਆ ਸੀ ਬਈ ਇਹ ਕਦੋਂ ਵੀ ਮੈਨੂੰ ਚੱਕ ਕੇ ਐਨਕਾਊਂਟਰ ਕਰ ਸਕਦੀ ਹੈ ਸਰਕਾਰ। ਤੇ ਬਾਕੀ ਜੋ ਕਿ ਹੋਇਆ ਵੀ, ਇੱਕ ਵਾਰੀ ਮੈਂ ਪੜ੍ਹਿਆ ਸੀ ਇਹਨਾਂ ਬਾਰੇ ਬਈ ਇਹਨਾਂ ਨੇ ਅਜੀਤ ਸਿੰਘ ਸੰਧੂ ਨੂੰ ਕਿਹਾ ਸੀ ਬਈ ਮੈਨੂੰ ਤਾਂ ਸ਼ਹੀਦੀ ਪ੍ਰਾਪਤ ਹੋ ਜਾਣੀ ਹੈ ਤੇ ਤੂੰ ਆਤਮ ਹੱਤਿਆ ਕਰੇਗਾ, ਜੋ ਕਿ ਉਹ ਸੱਚ ਵੀ ਹੋਇਆ। ਟ੍ਰੇਨ ਦੇ ਅੱਗੇ ਛਾਲ ਮਾਰ ਕੇ ਉਹਨੇ ਆਤਮ ਹੱਤਿਆ ਕੀਤੀ। ਇਹ ਵੀ ਜਦੋਂ ਮਹਾਰਾਜ ਨਾਲ ਲਿਵ ਜੁੜ ਜੇ ਨਾ ਤੇ ਮੌਤ ਦਾ ਡਰ ਨਹੀਂ ਰਹਿੰਦਾ, ਤੇ ਜੋ ਫਿਰ ਮੂੰਹ ਚੋਂ ਨਿਕਲਦਾ ਹੈ, ਜ਼ਬਾਨ ਚੋਂ ਨਿਕਲਦਾ ਹੈ, ਉਹ ਫਿਰ ਸੱਚ ਹੀ ਹੁੰਦਾ ਹੈ। ਇਸ ਲਈ ਅੱਜ ਅਸੀਂ ਆਏ ਸੀ ਖਾਲੜਾ ਸਾਹਿਬ ਦੀ ਬਰਸੀ ਤੇ, ਉਹਨਾਂ ਨੂੰ ਯਾਦ ਕੀਤਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਇੱਕ ਸਵਾਲ ਰਹਿ ਗਿਆ ਜੀ, ਬਸ ਪੁੱਛਣਾ ਸੀ, ਇੱਕ ਫਿਲਮ ਆ ਰਹੀ ਸੀ।
ਜਿਹੜੀ ਇਹਨਾਂ ਦੀ ਮੂਵੀ ਆ ਰਹੀ ਸੀ ਖਾਲੜਾ ਸਾਹਿਬ ਦੀ, ਉਸ ਤੇ ਤਾਂ ਜੀ ਬਹੁਤ ਉਹਨਾਂ ਨੇ ਸੀਨ ਕੱਟ ਤੇ, ਜਿਹੜੇ ਮੇਨ ਸੀਨ ਸੀ ਸਾਰੇ ਕੱਟ ਤੇ।
ਤੇ ਆਹ ਕੰਗਣਾ ਵਾਲੀ ਫਿਲਮ ਤੇ ਇਹਨਾਂ ਨੇ ਬਸ ਥੋੜੀ ਵੋਟਾਂ ਕਰਕੇ ਰੋਕਤੀ ਆ ਵੀ ਗਲਤ ਪ੍ਰਭਾਵ ਜਾਊਗਾ ਹਰਿਆਣੇ 'ਚ। ਆ ਜਦੋਂ ਇਲੈਕਸ਼ਨ ਹੋ ਜਾਣਗੇ, ਉਸ ਤੋਂ ਬਾਅਦ ਰਿਲੀਜ਼ ਕਰਾ ਦੇਣਗੇ। ਉਹਦੇ ਵਿੱਚ ਜਦੋਂ ਕਿ ਅਸੀਂ ਕਿਹਾ ਵੀ ਹੈ ਵੀ ਜਿਹੜਾ ਟ੍ਰੇਲਰ ਹੈ, ਉਹ ਟ੍ਰੇਲਰ ਦੇ ਵਿੱਚ ਜਿਹੜਾ ਸੀਨ ਦਿਖਾਇਆ ਉਹ ਗਲਤ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਉਹਨੂੰ ਕੱਟੂਗੀ।
ਸਰ, ਜਦੋਂ ਇਹ ਫਿਲਮ ਸ਼ੁਰੂ ਹੁੰਦੀ ਹੈ ਨਾ ਜੀ, ਉਦੋਂ ਪਹਿਲਾਂ ਤਾਂ ਇਹ ਵੀ ਖਬਰਾਂ ਚੱਲੀਆਂ ਹੈ ਵੀ ਇਹ ਸੰਸਥਾ ਵਾਲਿਆਂ ਨੇ ਜਾ ਕੇ ਫਿਲਮ ਦੀ ਸ਼ੂਟਿੰਗ ਜਿਹੜੀ ਰੋਕ ਦਿੱਤੀ ਗਈ ਸੀ, ਪਰ ਬਾਅਦ ਵਿੱਚ ਪਤਾ ਲੱਗਾ ਵੀ ਨਹੀਂ, ਸੈਂਸਰ ਬੋਰਡ ਨੇ ਉਹਨੂੰ ਮਾਨਤਾ ਹੀ ਨਹੀਂ ਦਿੱਤੀ। ਕੀ ਲੱਗਦਾ ਜੀ, ਅਹ, ਦੋ ਪਾਸੇ ਦੀ ਗੱਲ ਚ ਨਹੀਂ ਹੋ ਗਈ?
ਦੇਖੋ ਜੀ, ਹੁਣ ਇਹਨਾਂ ਨਾਲ ਸਰਕਾਰਾਂ ਦਾ ਕੁਝ ਨਹੀਂ ਕਹਿ ਸਕਦੇ ਜੀ। ਹਾਂ, ਹੱਲ ਕੀ ਹੋਊਗਾ ਜੀ, ਸਰਕਾਰ ਰਿਲੀਜ਼ ਤਾਂ ਕਰ ਹੀ ਦਊਗੀ ਆਖਿਰ।
ਹੱਲ ਕੀ ਹੋਊਗਾ ਫਿਰ ਜੀ? ਹੂੰ
ਫਿਰ ਇਹ ਆ ਪਰ ਮਾਹੌਲ ਖਰਾਬ ਹੋਊਗਾ ਰਿਲੀਜ਼ ਹੋਣ ਕਰਕੇ।
ਧੰਨਵਾਦ।
ਸੁਖਬੀਰ ਬਾਦਲ ਦੀ ਅ, ਤਨਖਾਹੀਆ ਕਰਾਰ ਉਹਦੇ ਬਾਰੇ ਥੋੜਾ ਦੱਸ ਦਿਓ ਜੀ।
ਉਹ ਛੱਡੋ ਜੀ, ਛੱਡੋ ਜੀ, ਉਹਦੀ ਗੱਲ ਤਨਖਾਹੀਏ ਦੀ ਗੱਲ ਨਹੀਂ ਕਰਦੇ।
ਉਹ ਬੋਲਦੇ ਸੀ।